ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ ਨਹੀਂ ਰੀਸਾ, ਇਹਦਾ ਅੜਬ ਸੁਭਾਅ, ਮਾਰੇ ਪੁੱਠੇ ਸਿੱਧੇ ਦਾ, ਇਹਨੂੰ ਆਉਂਦਾ ਰੇਡਰ ਨੂੰ ਕਿਵੇਂ ਹੈਗਾ ਟੇਢਾ ਕਰਨਾ। ਖੇਡੇ ਟਾਪ ਦੀ ਕਬੱਡੀ ਇਹਨੂੰ ਲੱਗੂ ਵਾਲਾ ਕਰਨਾ, ਖੇਡੇ ਟਾਪ ਦੀ ਕਬੱਡੀ ਇਹਨੂੰ ਲੱਗੂ ਵਾਲਾ ਕਰਨਾ। ਆਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਆਈ ਗੱਭਰੂ ਦੇ ਲੇੜੇ ਦੀ ਜਵਾਨੀ ਅਥਰੀ, ਜਾਲੇ ਵਾਲੇ ਰਵੀ ਦੀ ਮੈਦਾਨਾਂ ਦੀ ਕਹਾਣੀ ਕੁਝ ਵੱਖਰੀ। ਹੱਲਾ ਬੋਲਦਾ ਦਲੇਰੀ ਨਾਲ ਪਾਉਂਦਾ ਸਾਹ ਠੱਪਦਾ ਆਹ ਗੱਭਰੂ ਫੜਦਾ ਫੜਦਾ ਆਇਨ ਗੋਪੜਾ ਫੜਦਾ ਕਬੱਡੀ ਖਿਡਾਰੀ ਇਧਰੇ ਪਾਸੇ ਕਮਾਲ ਕਰਦਾ ਹੋਇਆ। ਬਹੁਤ ਸ਼ਾਨਦਾਰ ਪ੍ਰਦਰਸ਼ਨ ਇਸ ਮੈਦਾਨ ਦੇ ਅੰਦਰ। ਪੁਆਇੰਟ ਓਨਟਾਰੀਓ ਕਬੱਡੀ ਕਲੱਬ ਦੀ ਟੀਮ ਦੇ ਹਿੱਸੇ ਦੇ ਵਿੱਚ ਅੰਕ ਜੁੜਦਾ ਹੋਇਆ। ਅਗਲੀ ਰੇਡ ਇਹ ਆ ਬਾਬੇ ਤਰਸੇਮ ਸਿੰਘ ਦਾ ਪੋਤਾ, ਪੰਡਾਲ ਪਰਿਵਾਰ ਦਾ, ਉੱਚਾ ਬੇਟ ਪਿੰਡ ਹੈ, ਖੀਰਾ ਵਾਲੀ ਦੇ ਵਾਸਤੇ ਖੇਡਦਾ ਖੇਡਦਾ
ਕਬੱਡੀ ਦੇ ਖਿਡਾਰੀ ਨੇ। ਆਹ ਹਲਕਾ ਜਿਹਾ ਟੱਚ ਕਰਦਾ ਹੋਇਆ ਅਮਨੀਸ਼ ਦੇ ਨਾਲ, ਆਹ ਬਹੁਤ ਵਧੀਆ ਹਵਾ ਨਾਲ ਕਰਦਾ ਗੱਲਾਂ। ਬੱਲ ਨੌ ਵਾਲਾ ਆਹ ਮੰਨਾ ਲਾਈ ਨੰਬਰਾਂ ਦੀ ਝੜੀ ਰੱਖੇ। ਅਗਲੀ ਕਬੱਡੀ ਪਾਉਣ ਦੇ ਵਾਸਤੇ ਬੁਲਟ ਖੀਰਾਂ ਵਾਲੀ ਦੀ ਰੇਡ।
ਲਓ ਬੁਲਟ ਖੀਰਾਂ ਵਾਲੀ ਦੀ ਧਰਤੀ ਦਾ ਰੇਡ ਪਾ ਕੇ ਮੈਦਾਨ ਦੇ ਵਿੱਚ ਵਾਪਸ ਪੁੱਜਦਾ ਹੋਇਆ। ਉਧਰ ਨਿਊ ਵੈਲਥ ਸਰਜੀਤ ਉਹਨਾਂ ਵੱਲੋਂ ਵੀ ਕਿਹਦੇ ਲਈ ਮੈਂ ਪੁੱਜੀ ਹੈ? ਇਹ ਬੁਲਟ ਦੇ ਲਈ ਸੌ ਡਾਲਰ ਪੁੱਜਿਆ। ਨਿਊ ਵੈਲਥ ਸਰਜੀਤ ਵੱਲੋਂ ਸੌ ਡਾਲਰ ਜਿਹੜਾ ਬੁਲਟ ਦੇ ਲਈ ਪੁੱਜਦਾ ਕੀਤਾ ਗਿਆ ਹੈ। ਆਹ ਨੌਜਵਾਨ ਕਮਲ ਨਵੇਂ ਪਿੰਡੀਆ ਮੈਦਾਨ ਦੇ ਵਿੱਚ ਖੇਡ ਕਬੱਡੀ ਦਾ ਬਾਹੂਬਲੀ ਰੇਡ ਪਾਉਣ ਲਈ ਤਿਆਰ ਬਰ ਤਿਆਰ ਹੈ। ਚਾਰ ਜਾਫੀ ਸਾਹਮਣੇ ਤਿਆਰੀ ਦੇ ਵਿੱਚ ਹੈ। ਆਹ ਚਾਰਾਂ ਦੇ ਵਿੱਚੋਂ ਕਿਹੜਾ ਖਿਡਾਰੀ, ਇਹ ਸੌਖੀ ਨਹੀਂ ਉੱਥੇ ਬੱਲੇ ਬੱਲੇ ਖੱਟਣੀ। ਸੱਪਾਂ ਦੀ ਸਿਰੇ ਤੋਂ ਪੈਂਦੀ ਮਣੀ ਚੁੱਕਣੀ ਕਿ ਟੀਸੀ ਵਾਲਾ ਬੇਰ ਇੱਥੇ ਪੈਂਦਾ ਤੋੜਨਾ, ਇੱਕੀਆਂ ਨੂੰ ਇਕੱਤੀ ਨਾਲ ਪੈਂਦਾ ਮੋੜਨਾ, ਖੋਹਣਾ ਪੈਂਦਾ ਸ਼ੇਰ ਸ਼ਿਕਾਰ ਸ਼ੇਰ ਦੇ ਜਵਾੜੇ ਚੋਂ, ਵਿਣਗ ਤਾਂ ਜਾ ਕੇ ਮਿਲੇ ਸ਼ਾਬਾਸ਼ੇ ਅਖਾੜੇ ਚੋਂ।
ਮਿਲ ਕੇ ਤਾਂ ਜਾ ਕੇ ਮਿਲਦੀ ਸ਼ਾਬਾਸ਼ੇ ਅਖਾੜੇ ਵਿੱਚੋਂ, ਅਖਾੜੇ ਤੋਂ ਆਵੇਂ ਨਹੀਂ ਸ਼ਾਬਾਸ਼ੇ ਮਿਲਦੀ। ਅੱਜ ਛਾਤੀ ਵਿੱਚ ਬੱਲ ਲੋਕੀ ਤਾਂ ਪੁੱਛਦੇ ਸਰਨਾਮਾ। ਹਰਜੀਤ ਬਰਾੜ ਦੇ ਵਿਰਲੇ ਪੁੱਤ ਜੰਮਦੀਆਂ ਮਾਵਾਂ ਕਮਲ ਦੇ ਵਾਸਤੇ।
ਵਿਰਲੇ ਪੁੱਤ ਜੰਮਦੀਆਂ ਜਮਾਮਾ। ਸੌ ਡਾਲਰ ਸਾਡੇ ਵੀਰ ਹੈਰੀ ਮੈਂਡਰ ਅਮਰੀਕਨ ਸਿਸਟਮ, ਹਰਮਨ ਕਾਲਰਾ ਡੀਸੀ ਫਰੇਟ ਤੇ ਨਾਲ ਰਵੀ ਸ਼ੇਰਗਿੱਲ ਵੱਲੋਂ ਸੌ ਡਾਲਰ ਕਮਲ ਦੇ ਲਈ ਪੁੱਜਦਾ ਕੀਤਾ ਗਿਆ ਹੈ।
ਅਗਲੀ ਕਬੱਡੀ ਪਾਉਣ ਦੇ ਵਾਸਤੇ Shankar Sandhwan ਵਾਲਾ, ਸ਼ੰਕਰ ਗੁਰਦਾਸਪੁਰੀਆ ਮੈਦਾਨ ਦੇ ਮੈਦਾਨ ਕਰਾਰੀ ਬੋਰ ਬਣਿਆ ਹੋਇਆ। ਚਾਰ ਮੰਨੇ ਪਰਮੰਨੇ ਕਬੱਡੀ ਖਿਡਾਰੀਆਂ ਦੇ ਵਿੱਚੋਂ ਕੌਣ ਕੌਣ ਲਾ ਪਾਊਗਾ ਜਫਾ ਕੇ ਵੱਧ ਕੇ ਦੇਖਦੇ ਵੀ ਤਾਂ ਹਰਿਆਣੇ ਵਾਲਾ ਸ਼ੋਰਾ ਕੋਸ਼ਿਸ਼ ਕਰਦਾ ਹੈ, ਪਰ ਉਧਰ ਪਾਸੇ ਸਾਬੀ ਜੰਡਿਆਲੀ ਦਾ ਇਸ਼ਾਰਾ, ਪਰ ਧਾਵੀ ਦੇ ਹਿੱਸੇ ਦੇ ਵਿੱਚ ਬਹੁਤ ਵਧੀਆ ਨੰਬਰ ਜੁੜਦਾ ਹੋਇਆ। ਜੰਮੇ ਪਿੰਡਾਂ ਦੇ ਆਹ ਭਲਵਾਨੀ ਟੱਚ ਵੀ, ਜੋ ਵੀ ਪਾਈਏ ਲੀੜਾ ਲੱਤਾ ਸਾਨੂੰ ਜਾਂਦਾ ਜੱਚ ਵੀ, ਨਾਲਾਂ 'ਚ ਦੇਖ ਲੈ ਬਲੱਡ ਪਾਉਂਦਾ ਭੰਗੜੇ, ਆਹ ਡੋਲਿਆਂ ਤੇ ਕੱਲੀ ਕੱਲੀ ਨਾੜ ਨੱਚਦੀ। ਖੀਰਾਂ ਵਾਲ ਗੋਪੀ ਸਾਡਾ ਸ਼ੌਕ ਨਹੀਂ ਉਹ ਜਾਣਾ ਛੱਡਿਆ, ਸਾਡੇ ਰੋਮ ਰੋਮ 'ਚ ਕਬੱਡੀ ਵਸਦੀ, ਆਹ ਰੋਮ ਰੋਮ 'ਚ ਵਸੀ ਹੋਈ ਖੇਡ ਕਬੱਡੀ। ਆ ਡੀਟੀਓ ਹੁਣ ਖੜੂ, ਦੇਖਦੇ ਵੀ ਮੈਦਾਨ ਦੇ ਅੰਦਰ ਬੱਲੇ ਬੱਲੇ ਕਰਾਉਣ ਵਾਲੀ ਗੱਲ ਕਰਦਾ, ਡੀਟੀਓ ਖੜ ਗਿਆ, ਆ ਡੱਕਣ ਦੀ ਕੋਸ਼ਿਸ਼ ਕਰਦਾ। ਅਰਸ਼ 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 ਜੋਲੇ ਵਾਲਾ ਕਬੱਡੀ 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 ਕਬੱਡੀ।
ਲਓ ਸਿਰਾ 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 ਲੱਗ ਗਿਆ ਹੈ, ਸਿਰਾ ਲੱਗਿਆ ਹੋਇਆ ਹੈ। ਭਾਈ ਤਾੜੀਆਂ ਮਾਰ ਦਿਓ।
ਹਰਮਨ ਕਾਲਰਾ ਜੀ, ਹਰਮਨ ਕਾਲਰਾ ਤਿੰਨ ਸੌ ਡਾਲਰ ਦੇ ਮਾਨ ਸਨਮਾਨ ਹਰਮਨ ਕਾਲਰਾ ਤੇ ਨਾਲ ਸਾਡੇ ਵੀਰ ਰਵੀ ਸ਼ੇਰਗਿੱਲ ਜੀ ਤੇ ਐਰੀ ਮੰਡੇਰ ਸਾਹਿਬ, ਇਹਨਾਂ ਵੱਲੋਂ ਮਾਨ ਸਨਮਾਨ।
ਦੋ ਸੌ ਡਾਲਰ ਸਾਡੇ ਹਰਮਨ ਕਾਲਰਾ, ਰਵੀ ਸ਼ੇਰਗਿੱਲ, ਉਹਨਾਂ ਵੱਲੋਂ ਤਿੰਨ ਸੌ ਡਾਲਰ ਪੁੱਜਦਾ ਕੀਤਾ ਗਿਆ ਹੈ।
ਤਾਂ ਅਗਲੀ ਕਬੱਡੀ ਪਾਉਣ ਦੇ ਵਾਸਤੇ ਰਾਜੂ ਮੈਦਾਨ ਦੇ ਵਿੱਚ ਵਧਾ ਹੋਇਆ ਖਿਡਾਰੀ। ਹਾਂ, ਆ ਸ਼ੀਲੂ ਹਰਿਆਣੇ ਵਾਲਾ ਹੁਣ ਡੱਕਣ ਦੀ ਕੋਸ਼ਿਸ਼ ਕਰਦਾ, ਕਮਾਲ ਹੋ ਗਈ।
ਲਓ ਸੌ ਡਾਲਰ ਕਹਿੰਦੇ ਸਾਡੇ ਵੀਰ ਇੰਦਰਜੀਤ ਗਿੱਲ ਤੇ ਨਵੀਂ ਗੱਲ।
ਦੋ ਖਿਡਾਰੀਆਂ ਦੇ ਦਰਮਿਆਨ, ਇੱਕ ਪਾਸੇ ਸ਼ੀਲੂ ਔਰ ਦੂਸਰੇ ਪਾਸੇ ਰਾਜੂ। ਆ ਵੱਜੀਆਂ ਹੋਇਆ ਖਿੱਚਾਂ ਹੈ, ਕਬੱਡੀ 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 ਕਬੱਡੀ।
ਸੌ ਲੱਗ ਗਿਆ ਸੌ ਡਾਲਰ ਇੰਦਰਜੀਤ ਗਿੱਲ ਤੇ ਨਵੀਂ ਗਿੱਲ, ਸਾਡੇ ਵੀਰ ਸੌ ਡਾਲਰ ਜਿਹੜਾ ਪਹਿਲਾਂ ਤੁਹਾਡੇ ਕੋਲ ਆਇਆ ਹੋਇਆ ਹੈ। ਇੰਦਰਜੀਤ ਗਿੱਲ ਤੇ ਨਵੀਂ ਗਿੱਲ ਸੌ ਡਾਲਰ ਸਾਡੇ ਅਮਰੀਕਨ ਸਿਸਟਮ ਦੇ ਹੈਰੀ ਮੰਡੇਰ, ਹਰਮਨ ਕਾਲਾ ਡੀਸੀ ਫਰੇਟ ਤੇ ਨਾਲ ਰਵੀ ਸ਼ੇਰਗਿੱਲ ਵੱਲੋਂ ਇਹ ਦਿੱਤਾ ਜਾ ਰਿਹਾ ਰਾਜੂ ਦੇ ਲਈ। ਆਹ ਨੌਜਵਾਨ ਬਾਟੀ ਟਿੱਬੇ ਵਾਲਾ ਰੇਡ ਪਾਉਣ ਲਈ ਮੈਦਾਨ ਦੇ ਵਿੱਚ ਤਿਆਰ ਹੈ। ਚਾਰ ਜਾਫੀਆਂ ਦੇ ਵਿੱਚੋਂ ਕਿਹੜਾ ਖਿਡਾਰੀ? ਆਹ ਵੇਖਦੇ ਵੀ ਮਨੀ ਨੌਜਵਾਨ ਮੱਲੀਆਂ ਪਿੰਡ ਵਾਲਾ ਫੜਿਆ ਹੋਇਆ ਗੁੱਟ, ਛੜਾਇਆ ਗੁੱਟ, ਆਹ ਭੱਜਿਆ ਜਾਂਦਾ ਨੌਜਵਾਨ, ਤਕੜਾ ਪੁਆਇੰਟ ਜੋੜ ਗਿਆ। ਸੌ ਡਾਲਰ ਪਹਿਲੇ ਜੱਫੇ ਤੋਂ ਖੁਸ਼ ਹੋ ਕੇ ਸਰਦਾਰ ਜੀ ਰੈਸਟੋਰੈਂਟ ਵਾਲੇ ਭਾਈ ਕਿਹਨੇ ਜੱਫਾ ਲਾਇਆ, ਫੜਿਓ ਸੌ ਡਾਲਰ।
ਅਗਲੀ
ਸਰਦਾਰ ਜੀ ਰੈਸਟੋਰੈਂਟ ਦਾ ਬਹੁਤ ਬਹੁਤ ਧੰਨਵਾਦ ਹੈ। ਪਰ ਅਗਲੀ ਰੇਡ ਪਾਉਣ ਲਈ ਨੌਜਵਾਨ ਗੁਰਪ੍ਰੀਤ ਤਿਆਰ ਹੈ। ਮੱਖਣ ਜੀ ਨਿਊ ਵਰਸਸ ਸੁਰਜੀਤ,
ਲਾ ਗੁਰਪ੍ਰੀਤ ਸਿੰਘ ਗੁਰਦੁਆਰੀ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ ਖਿਡਾਰੀ। ਆਹ ਰਾਏਕੋਟ ਦੇ ਏਰੀਆ ਦਾ ਬੱਲੇ ਬੱਲੇ ਕਰਾਉਣ ਵਾਲੀ ਗੱਲ ਕਰਦਾ। ਆਹ ਕਮਾਲ ਹੋਈ, ਇੱਕ ਪਾਸੇ ਯੋਧਾ ਸੁਰਖਪੁਰੀਆ, ਆਹ ਦੂਸਰੇ ਪਾਸੇ ਗੁਰਪ੍ਰੀਤ, ਆਹ ਸੱਜੇ ਕਦੇ ਖੱਬੇ, ਫਿਰ ਕਬੱਡੀ ਕਬੱਡੀ ਦਾ ਆਮ ਛਿੜਦਾ ਹੋਇਆ ਬੰਨੇ ਪਰ ਬੰਨੇ ਕਬੱਡੀ ਦੇ ਖਿਡਾਰੀ ਤਕੜਾ ਪ੍ਰਦਰਸ਼ਨ ਪੁਆਇੰਟ ਤਾਵੀ ਦੇ ਹਿੱਸੇ ਦੇ ਵਿੱਚ ਬਹੁਤ ਵਧੀਆ। ਆਓ ਨੰਬਰ ਜੁੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਵਾਸਤੇ ਹਰਮਨ ਪਾ ਕਬੱਡੀ ਨੌਜਵਾਨ ਜਦੋਂ ਪੰਜਾਬ ਦੇ ਵਿੱਚ ਖੇਡਦਾ, ਬਾਬਾ ਤਰਸੇਮ ਸਿੰਘ ਜੀ ਭੰਡਾਲ ਅਕਸਰ ਜਾਂਦੇ ਨੇ। ਅੱਜ ਮੇਰੇ ਪੋਤੇ ਨੇ ਖੇਡਦਾ, ਕਦੇ ਬਾਗੜੀਆਂ ਦੇ ਵਿੱਚ ਖੇਡਿਆ, ਕਦੇ ਭੁਲੱਥਾਂ ਦੇ ਕਬੱਡੀ ਕੱਪ ਦੇ ਵਿੱਚ ਰਿਕਾਰਡ ਬਣਾਉਣ ਵਾਲਾ ਕਬੱਡੀ ਖਿਡਾਰੀ। ਮੈਦਾਨ ਦੇ ਵਿੱਚ ਹਰਮਨ ਬੁੱਟ ਦੀ ਰੇਡ ਪਈ ਹੋਈ ਵੀ ਬੁਲਟ ਦਾ ਰੱਖਿਆ ਨੰਬਰ ਲਿਆਉਣ ਨੂੰ। ਪੰਜਾਬ ਦੀ ਧਰਤੀ ਦੇ ਜੰਪਲ ਸੂਰਮੇ, ਮਾਝਾ ਮਾਲਵਾ ਦੁਆਬਾ। ਆਹ ਦੂਸਰੇ ਪਾਸੇ ਕੌਣ? ਆਹ ਦੇਖਦੇ ਵੀ ਨੌਜਵਾਨ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ, ਬੱਲੇ ਬੱਲੇ ਹੋਈ ਵੀ ਜਟਾਣੇ ਵਾਲਾ ਕੁਲਵੀਰ ਡੱਕਣ ਦੀ ਪੂਰੀ ਕੋਸ਼ਿਸ਼ ਚੱਲਦੀ ਹੋਈ। ਇੱਕ ਪਾਸੇ ਬੁਲਟ, ਦੂਸਰੇ ਪਾਸੇ ਕੁਲਵੀਰ। ਆਹ ਵੀ ਕਹਿੰਦਾ ਅਵਤਾਰ ਵੀ ਯਾਰੋ ਸੱਚੀ ਨੂੰ ਬੰਦਾ ਕਹਿੰਦਾ ਨਹੀਂ ਲੱਭਣਾ ਹਰਜੀਤ ਕਦਾ ਤੇ ਅਸੀਂ ਜੋ ਬਾਜੇ ਖਾਣੇ ਰਹਿੰਦਾ ਦਲਵਈ ਨੇ ਰੇਡਾਂ ਪਾਉਂਦੇ, ਮਾਝੀ ਜੱਫੇ ਲਾਉਂਦੇ, ਆਹ ਚਾਰੇ ਪਾਸੇ ਖੇਡਦੇ ਮੁੰਡੇ ਦੁਆਬੀਆਂ ਦੇ ਕੌਡੀ ਕੌਡੀ ਕਰਦੇ ਫਿਰਦੇ।
ਜੋ ਬਾਜੇ ਖਾਨੇ ਰਹਿੰਦਾ ਲੋਕੋ ਪੁੱਤ ਪੰਜਾਬੀਆਂ ਦੇ ਕੌਡੀ ਕੌਡੀ ਕਰਦੇ। ਸਰਦਾਰ ਜੀ ਰੈਸਟੋਰੈਂਟ ਵੱਲੋਂ ਸੌ ਡਾਲਰ ਜਿਹੜਾ ਹੈ ਜਟਾਣਾ ਵਾਲੇ ਕੁਲਵੀਰ ਲਈ ਪੁੱਜਿਆ। ਦੋ ਸੌ ਡਾਲਰ ਸਾਡੇ ਵੀਰ ਹੈਰੀ ਮੰਡੇਰ ਅਮਰੀਕਨ ਸਿਸਟਮ ਤੇ ਡੀਸੀ ਫਰੇਟ ਤੇ ਹਰਮਨ ਕਾਲੜਾ ਤੇ ਰਵੀ ਸ਼ੇਰਗਿੱਲ ਵੱਲੋਂ ਦੋ ਸੌ ਡਾਲਰ ਜਟਾਣੇ ਵਾਲੇ ਕੁਲਵੀਰ ਲਈ ਪੁੱਜਦਾ ਕੀਤਾ ਗਿਆ। ਬਹੁਤ ਬਹੁਤ ਧੰਨਵਾਦ ਹੈ ਜੁਝਾਰ ਸਿੰਘ ਜੀ, ਜਿਵੇਂ ਟਰਾਂਸਪੋਰਟ ਵਾਲੇ ਪ੍ਰਧਾਨ ਨੇ ਖੜੇ ਸਾਡੇ ਇੱਥੇ ਬਰੈਂਪਟਨ ਯੂਨਾਈਟਿਡ ਦੇ। ਆਹ ਵੇਖਦਾ ਵੀ ਨੌਜਵਾਨ ਛੰਨਾ ਵਾਲਾ ਭੂਰੀ ਇਸ ਵੀ ਰੇਡ ਪਾਉਣ ਲਈ ਤਿਆਰ ਹੈ। ਮਾਣੂਕੇ ਗਿੱਲਾਂ ਦਾ ਜੱਗਾ ਰੋਕਣ ਲਈ ਜਦੋਜਹਿਦ ਕਰ ਰਿਹਾ ਹੈ। ਆਹ ਮੁਕਾਬਲਾ ਸਖਤ ਹੈ, ਪਰ ਭੂਰੀ ਛੰਨਾ ਵਾਲਾ ਜਾਨਦਾਰ ਤਰੀਕੇ ਨਾਲ ਤਕੜਾ ਪੁਆਇੰਟ ਜੁੜ ਗਿਆ ਹੈ ਕਿ ਸੁਖੀ ਲਿਖਦਾ ਪਿੰਡ ਕਕਾਲੇ, ਕੱਪ ਜਿੱਤਣ ਕਿਹੜੇ ਸੁਖਾਲੇ, ਇਹ ਨਾਲ ਬਗਾਨੇ ਭਿੜਨਾ ਬੰਦਾ ਹੋਵੇ ਦਲੇਰ ਜਿਹਾ, ਕਿ ਕੌਡੀ ਪਾਉਣੀ ਚਾਹੀਦਾ ਲੋਕੋ ਦਿਲ ਬੱਬਰ ਸ਼ੇਰ ਜਿਹਾ। ਸਮਾਰਟ ਵੇ ਸਾਡੇ ਵੀਰ ਇੱਥੇ ਨਵਜੋਤ ਸਿੰਘ ਸ਼ਮਸ਼ੇਰ ਪੰਗੂ ਵੱਲੋਂ ਸੌ ਡਾਲਰ ਪਹਿਲੇ, ਮਨਜਿੰਦਰ ਸੋਲ ਉਹਨਾਂ ਵੱਲੋਂ ਸੌ ਡਾਲਰ ਪਹਿਲੇ ਜੱਫੀ ਲਾਇਆ, ਜਾਫੀ ਲੈ ਆਇਆ। ਮੱਖਣ ਅਲੀ ਜੀ ਕਰ ਦੇ ਬੋਲ।
ਫਿਰ ਰੱਬ ਦੀ ਕਿਰਪਾ ਦੇ ਨਾਲ ਹੀ ਖਿਡਾਰੀ ਬਣਨ, ਸਦਾ ਖਿਡਾਰੀ ਬਣਨਾ ਪੁੱਤ ਰਾਜੇ ਰਾਣਿਆਂ ਦੇ, ਉਹੀ ਵੱਡੇ ਹੋ ਕੇ ਜ਼ੋਰਾਵਰ ਬਣਦੇ। ਖੁਰਾਕ ਅੰਦਰ ਜਾਂਦੀ ਜਿਹਨਾਂ ਨਿਆਣਿਆਂ ਦੇ, ਕਰਮਾਂ ਵਾਲੇ ਖੇਡਣ ਜਿਨ੍ਹਾਂ ਦੇ ਪੁੱਤ, ਆ ਨਾਲ ਰਹਿ ਕੇ ਕੋਚਾਂ ਸਿਆਣਿਆਂ ਦੇ। ਜਹਾਨ ਯਾਰਾ ਕਬੱਡੀ ਖੇਡ ਅੰਦਰ ਪਿੜਦੇ ਜਰਵਾਣੇ ਨਾਲ ਜਰਵਾਣਿਆਂ ਦੇ, ਐਨ ਪਿੜਦੇ ਹੋਏ ਆ ਖੇਡ ਕਬੱਡੀ ਦੇ ਸਟਾਰ ਕਬੱਡੀ ਖਿਡਾਰੀ। ਲਓ ਆ ਦੂਸਰੇ ਪਾਸੇ ਟਿੱਬੇ ਵਾਲਾ ਇਹ ਗੁਰਵਿੰਦਰ ਹੈ, ਪਿਆਰ ਦੇ ਨਾਲ ਬੰਟੀ ਆਖਿਆ ਗਿਆ, ਰੂਪੀ ਨੂੰ ਉਸਤਾਦ ਮੰਨਦਾ। ਆ ਕੋਚਾਂ ਦੀਆਂ ਮਾਰਾਂ ਖਾਧੀਆਂ ਨੇ, ਲਿਸ਼ਕਦੀਆਂ ਫਿਰ ਜਵਾਨੀਆਂ ਨੇ, ਲੱਖ ਲੱਖ ਦੀ ਕੌਡੀ ਪੈਂਦੀ ਅੱਜ ਪ੍ਰਮੋਟਰਾਂ ਦੀਆਂ ਮਿਹਰਬਾਨੀਆਂ ਨੇ। ਆਹ ਖਿਡਾਰੀ ਵੀ ਖੁਸ਼ਹਾਲ ਹੋਏ, ਕੋਈ ਬਚਦਾ ਨਹੀਂ ਵਿੱਚ ਸਵੇਰਾਂ ਦੇ। ਤੂੰ ਵੀ ਖੜ ਕੇ ਵੇਖ ਜਵਾਨਾ, ਹੱਥ ਜੁੜ ਗਏ ਸ਼ੇਰਾਂ ਦੇ।
ਆਹ ਹੱਥ ਜੁੜ ਗਏ ਸ਼ੇਰਾਂ ਦੇ, ਆਹ ਹੱਥ ਜੁੜ ਗਏ ਸ਼ੇਰਾਂ ਦੇ। ਆਹ ਵੇਖਦੇ ਵੀ ਡਬਲ ਟੱਚ ਦੇ ਨਾਲ ਇਹ ਪੁਆਇੰਟ ਧਾਵੀ ਨੂੰ ਦਿੱਤਾ ਗਿਆ ਤੇ ਸਰਜੀਤ ਨਿਊ ਵੈਸਟ ਵਾਲੇ ਉਹਨਾਂ ਵੱਲੋਂ ਵੀ ਕਹਿੰਦੇ ਹਰ ਜੱਫੇ ਲਈ ਮਾਣ ਦਿੱਤੇ ਜਾਣਗੇ। ਆਹ ਨੌਜਵਾਨ ਹਰਮਨ ਬੁਲਟ ਤੇ ਸ਼ੰਕਰ ਦੇ ਲਈ ਸੌ ਡਾਲਰ, ਅਮਰੀਕਨ ਸਿਸਟਮ ਦੇ ਹੈਰੀ ਮੰਡੇਰ ਤੇ ਨਾਲ ਰਵੀ ਸ਼ੇਰਗਿੱਲ ਤੇ ਹਰਮਨ ਕਾਲੜਾ ਡੀਸੀ ਬ੍ਰਾਈਟ ਸਿਸਟਮ ਕਮਲ ਸੰਘੇੜਾ ਸੁੱਖੇ ਰੰਧਾਵੇ ਉਹਨਾਂ ਵੱਲੋਂ ਮਾਣ ਪੁੱਜਦੇ ਕੀਤੇ ਗਏ ਆ। ਆਹ ਵੇਖਦੇ ਵੀ ਹਰਮਨ ਬੁਲਟ ਅਗਲੀ ਰੇਡ ਪਾ ਰਿਹਾ, ਪਰ ਜੱਗਾ ਮਾਣੂਕੇ ਗਿੱਲਾਂ ਦਾ। ਆਹ ਜੱਗਾ ਕਿ ਮਾਰੀ ਜਦੋਂ ਛਾਲ ਲਾ ਕੇ ਜ਼ੋਰ ਪੱਟਾਂ ਨਾਲ ਇਹ ਅੱਖ ਦੇ ਪਲਕ ਚ ਕਮਾਲ ਜਿਹਾ ਹੋ ਗਿਆ ਤੇ ਪਲਾਂ ਵਿੱਚ ਧਾਵੀ ਜਦ ਉਹਨੂੰ ਵੀ ਆ ਗਿਆ।
ਜਸ ਖੈਰਿਆਂ ਦਾ ਜਿਹਨੂੰ ਆਖੇ ਹੱਥ ਲਾ ਧਾਵੀ ਯਾਰ, ਭਲਾ ਵਿੱਚ ਹੋ ਗਿਆ ਤੇ ਭਲਾ ਵਿੱਚ ਹੋ ਗਿਆ।
ਏਐਮਜੀ ਵੱਲੋਂ ਏਐਮਜੀ ਵੱਲੋਂ ਸੌ ਡਾਲਰ ਬੁਲਟ ਦੇ ਲਈ ਪੁੱਜਦਾ ਕੀਤਾ ਗਿਆ ਹੈ। ਨਿੰਦਰ ਸ਼ੋਕਰ
ਜਸਿੰਦਰ ਜੀ, ਜਿਨ੍ਹਾਂ ਨੇ ਭਲਵਾਨਾਂ ਦੇ ਵਾਸਤੇ ਗੀਤ ਗਾਏ ਨੇ, ਜਸਿੰਦਰ ਜੀ ਬੰਗਿਆਂ ਵਾਲੇ, ਉਹ ਵੀ ਸਾਡੇ ਕੋਲ ਪੁੱਜੇ ਨੇ, ਧੰਨਵਾਦ ਜੀ ਨੂੰ। ਸ਼ੀਲੂ, ਆ ਸ਼ੀਲੂ ਹਰਿਆਣੇ ਵਾਲਾ ਹੁਣ ਟੱਕਰ ਦੀ ਕੋਸ਼ਿਸ਼ ਕਰਦਾ ਹੋਇਆ ਮੈਦਾਨ ਦੇ ਵਿੱਚ, ਬੱਲੇ ਬੱਲੇ, ਆ ਬੱਲੇ ਬੱਲੇ ਹੁੰਦੀ ਹੋਈ। ਆ ਆ ਨਾ ਮਾਰ ਜ਼ਾਲਮਾਂ ਦੇ ਪੇਕੇ ਤੱਤੜੀ ਦੇ ਦੂਰ, ਫਿਰ ਡਿੱਗਦੀ ਢਹਿੰਦੀ ਫਿਰ ਸਾਹ ਲੈਂਦੀ ਸਾਰੇ ਟੱਬਰ ਦੀ ਘੂਰ। ਨਾ ਮਾਰ ਜ਼ਾਲਮਾਂ ਦੇ ਪੇਕੇ ਤੱਤੜੀ ਦੇ ਦੂਰ।
ਕਿ ਤਤੜੀ ਦੇ ਦੋ ਸੌ ਡਾਲਰ
ਆ ਫਿਰ ਕਬੱਡੀ, ਫਿਰ ਵਰਤਮਾਨ ਸਮੇਂ ਦੀ ਗੱਲ ਕਰੀਏ।
ਰਾਜੂ ਦੇ ਲਈ ਸੌ ਡਾਲਰ ਅਮਰੀਕਨ ਸਿਸਟਮ ਦੇ ਹੈਰੀ ਮੰਡੇਰ ਰਵੀ ਸ਼ੇਰਗਿੱਲ ਦੇ ਨਾਲ ਹਰਮਨ ਕਲਾ ਡੀਸੀ ਫਰਾਈ ਸਿਸਟਮ ਵੱਲੋਂ ਸੌ ਡਾਲਰ ਬੇਅੰਤ ਧਾਰੀਵਾਲ ਕਿਹਦੇ ਲਈ?
ਦਸ਼ਮੇਸ਼ ਆਟੋ
ਰਾਜੂ ਦੇ ਲਈ ਸੌ ਡਾਲਰ ਹੋਰ ਜਿਹੜਾ।
ਦਸ਼ਮੇਸ਼ ਆਟੋ ਬਾਡੀ ਦੇ ਬੇਅੰਤ ਸਿੰਘ ਜੀ ਧਾਲੀਵਾਲ ਸਾਹਿਬ ਰਾਜੂ ਕੋਟਲੇ ਭੜੀ ਦੇ ਵਾਸਤੇ ਸੌ ਡਾਲਰ ਦਾ ਮਾਨ ਸਨਮਾਨ ਭੇਜਦੇ ਨੇ। ਮੈਂ ਆਪਣੇ ਵੱਲੋਂ, ਉਸਤਾਦ ਪ੍ਰੋਫੈਸਰ ਮੱਖਣ ਸਿੰਘ ਜੀ ਉਹਨਾਂ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਕਰਦਾ ਬੇਅੰਤ ਸਿੰਘ ਜੀ ਧਾਲੀਵਾਲ ਸਾਹਿਬ ਉਹਨਾਂ ਦਾ। ਨਾਲ ਮੈਦਾਨ ਦੇ ਵਿੱਚ ਬੱਲੇ ਬੱਲੇ, ਇਧਰੇ ਪਾਸੇ ਆ ਹੈ ਬੱਲ ਨੌ ਵਾਲਾ ਕਮਾਲ ਦਾ ਕਬੱਡੀ ਖਿਡਾਰੀ
ਨਿੰਦਰ ਨਿੰਦਰ ਸ਼ੋਕਰ ਜੀ ਸਾਡੇ ਏਐਮਜੀ ਵੱਲੋਂ ਸੌ ਡਾਲਰ ਜਿਹੜਾ ਉਹ ਛੰਨਾ ਵਾਲੇ ਭੂਰੀ ਲਈ ਪੁੱਜਦਾ ਕੀਤਾ ਗਿਆ ਹੈ। ਏਐਮਜੀ ਨਿੰਦਰ ਸ਼ੋਕਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜਾ ਸ਼ੋਕਰ ਉਹਨਾਂ ਦਾ ਧੰਨਵਾਦ ਹੈ। ਆ ਹਰਮਨ ਬੁਲਟ ਅਗਲੀ ਰੇਡ ਪਾਉਣੀ ਮੈਦਾਨ ਦੇ ਵਿੱਚ ਤਿਆਰ ਹੈ। ਇਹ ਆ ਨੌਜਵਾਨ ਬੁਲਟ ਦੁਨੀਆ ਦਾ ਚਹੇਤਾ ਬਣ ਗਿਆ, ਆਹ ਖਿਡਾਰੀ ਦੁਨੀਆ ਦਾ ਚਹੇਤਾ ਬਣ ਗਿਆ। ਜਦੋਂ ਥਾਪੀ ਮਾਰਦਾ ਫਿਰ ਗੱਲਾਂ ਟਿਕਾਣੇ ਲਾਉਂਦਾ। ਆਹ ਵੇਖਦੇ ਵੀ ਨੌਜਵਾਨ ਨੇ ਭਰ ਕੇ ਕਲਾਵਾ ਮਾਰੀ ਹੋਈ ਕੈਂਚੀ, ਲੱਗਿਆ ਹੋਇਆ ਜ਼ੋਰ ਦੋਨੇ ਖਿਡਾਰੀਆਂ ਦੇ ਦਰਮਿਆਨ। ਆਹ ਕਬੱਡੀ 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 ਦਾ ਅਲਾਪ ਛਿੜਿਆ ਹੋਇਆ, ਪਰ ਵੇਖਦੇ ਵੀ ਨੌਜਵਾਨ ਕਿਹੜਾ ਖਿਡਾਰੀ ਹੈ। ਇਹ ਨੌਜਵਾਨ ਦਾ ਕਹਿੰਦੇ ਜ਼ੋਰ ਲੱਗਿਆ ਹੋਇਆ। ਆ ਕਬੱਡੀ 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 ਕਬੱਡੀ, ਇਹ ਆ ਨੌਜਵਾਨ ਸੰਧਵਾਂ ਵਾਲਾ
ਇਹ ਗੋਲਾ ਸੰਧਵਾਂ ਵਾਲਾ ਆਹ ਗੁਰਦਾਸਪੁਰੀ ਤਕੜਾ ਜੱਫਾ ਮੈਦਾਨ ਦੇ ਅੰਦਰ ਲਾਉਂਦਾ ਹੋਇਆ।
ਬੋਲਾ ਸੰਧਵਾਂ ਸੁੱਖਣ ਜੀ ਤਿੰਨ ਸੌ ਡਾਲਰ ਰਵੀ ਸ਼ੇਰਗਿੱਲ ਤੇ ਨਾਲ ਹਰਮਨ ਕਾਲਰਾ ਡੀਸੀ ਬ੍ਰਾਈਟ ਸਿਸਟਮ ਤੇ ਨਾਲ ਅਮਰੀਕਨ ਸਿਸਟਮ ਦੇ ਹੈਰੀ ਮੰਡੇਰ ਵੱਲੋਂ ਤਿੰਨ ਸੌ ਡਾਲਰ ਦਿੱਤਾ ਗਿਆ ਹੈ।
ਲਓ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਕੌਣ? ਬਾਹੂਬਲੀ ਖੇਡ ਕਬੱਡੀ ਦਾ, ਇੱਕ ਪਾਸੇ ਪੰਜਾਬ ਦਾ ਗੱਭਰੂ, ਆਹ ਹਰਿਆਣੇ ਵਾਲਾ ਸ਼ੋਰਾ ਕੋਸ਼ਿਸ਼ ਕਰਦਾ ਟੱਕਰੇ ਵਿੱਚ ਪੁਆਇੰਟ ਕਮਲ ਨਵੇਂ ਪੜੀ ਆਪਣੀ ਟੀਮ ਦੇ ਵਾਸਤੇ ਬਹੁਤ ਵਧੀਆ ਨੰਬਰ ਜੋੜਨ ਦੇ ਵਿੱਚ ਕਾਮਯਾਬ। ਆਹ ਟਿੱਬੇ ਵਾਲਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਫਿਰ ਵੱਧਦਾ ਹੋਇਆ ਕਬੱਡੀ ਖਿਡਾਰੀ। ਆਹ ਮੈਦਾਨ ਦੇ ਵਿੱਚ ਪਈ ਹੋਈ ਰੇਡ ਵੱਖਰੇ ਜਿਹੇ ਅੰਦਾਜ਼ ਦੇ ਨਾਲ ਅੱਗੇ ਵੱਧ ਕੇ ਕੀਤਾ ਹਮਲਾ ਇਸ ਖਿਡਾਰੀ ਦਾ। ਕੌਣ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ? ਆਹ ਸਮੇਂ ਨੇ ਕਰਨਾ ਫੈਸਲਾ। ਵੱਜਦਾ ਹੋਇਆ ਇੱਕ ਦੇ ਵਿੱਚ ਬਹੁਤ ਵਧੀਆ ਪੁਆਇੰਟ ਜੋੜਨ ਦੇ ਲਈ ਕਾਮਯਾਬ ਇਸ ਨੌਜਵਾਨ ਦੇ ਕਦਮ ਚੁੰਮਦੀ ਹੋਈ ਕਾਮਯਾਬੀ, ਬਹੁਤ ਵਧੀਆ ਨੰਬਰ। ਅਗਲੀ ਕਬੱਡੀ ਪਾਉਣ ਦੇ ਵਾਸਤੇ Shankar Sandhwan ਵਾਲਾ, ਸ਼ੰਕਰ ਗੁਰਦਾਸਪੁਰੀ ਹੈ, ਵਧਿਆ ਹੋਇਆ ਕਬੱਡੀ ਖਿਡਾਰੀ। ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਆਹ ਵੇਖਦਾ ਜ਼ਮਾਨਾ ਸਾਰਾ ਖੜ ਖੜ ਕੇ, ਚੱਕੀਆਂ ਦੇ ਪੁਲ ਵਰਗੀਆਂ ਹਿੱਕਾਂ ਦੇ ਅਗਲੇ ਗਾਡਰ ਨੇ, ਜੂਝ ਜੂਝ ਕੇ ਹਮਲਿਆਂ ਦਾ ਟੱਚ ਕਰਦੇ ਬਾਰਡਰ ਨੇ। ਆਹ ਦੇਵੀ ਦਿਆਲ ਪ੍ਰੀਤਾ ਘੁੱਗਾ ਸ਼ੰਕਰ ਪਿੰਡ ਦਾ ਸੀ, ਟੋਪੀ ਬੋਲਾ ਦੇ ਵੀ ਅੱਤਾ ਦੀ ਪਹਿਲੇ ਸੰਨਾਂ ਦੇ ਵਿੱਚ ਨਾਮ ਦੇ ਰਸਤਾਰਾਂ ਦੇ ਖੇਡਣ ਜੋਰਾ ਨਾਲ ਕਬੱਡੀ ਪੁੱਤ ਸਰਦਾਰਾਂ ਦੇ।
ਪੂਰੀ ਹਿੱਟ ਸੀ। ਖੇਡਣ ਜੋਰਾਂ ਨਾਲ ਕਬੱਡੀ ਪੁੱਤ ਸਰਦਾਰਾਂ ਦੇ। ਪਾ ਕੇ ਕਬੱਡੀ ਮੁੰਡਾ ਬਣਦਾ ਜਹਾਜ਼ ਹੈ ਕਿ ਸੰਧਵਾਂ ਵਾਲਾ ਸ਼ੰਕਰ ਦਾ ਵੱਖਰਾ ਅੰਦਾਜ਼ ਹੈ। ਸੌ ਡਾਲਰ ਅਮਰੀਕਨ ਸਿਸਟਮ ਦੇ ਹੈਰੀ ਮੰਡੇਰ, ਹਰਮਨ ਕਾਲੜਾ ਤੇ ਨਾਲ ਕਹਿੰਦੇ ਰਵੀ ਸ਼ੇਰਗਿੱਲ ਵੱਲੋਂ ਦਿੱਤਾ ਜਾ ਰਿਹਾ ਹੈ। ਆਓ ਵੇਖਦੇ ਵੀ ਛੰਨਾ ਵਾਲਾ ਭੂਰੀ ਤੇ ਜਟਾਣਿਆਂ ਵਾਲਾ ਕੁਲਵੀਰ ਕਿ ਮੂਹਰੇ ਖੜ ਕੇ ਹੌਸਲਾ ਕਰਕੇ ਆਪੂ ਉਤਰਿਆ ਸਾਧ ਸਿੰਘਾਂ ਤੋਂ ਫੜ ਕੇ ਕਿ ਕਿਸੇ ਕਿਸੇ ਨੂੰ ਬਲ ਹੁੰਦਾ ਹੈ ਠਿੱਬੀ ਲਾ ਕੇ ਡੇਗਣ ਦਾ। ਸੌ ਡਾਲਰ ਨਿਊ ਵੈਸਟ ਦੇ ਸਾਡੇ ਸੁਰਜੀਤ ਸਿੰਘ ਵੱਲੋਂ ਸੌ ਡਾਲਰ ਛੰਨਾ ਵਾਲੇ ਭੂਰੀ ਦੇ ਲਈ ਤੇ ਸੌ ਡਾਲਰ ਏਐਮਜੀ ਦੇ ਸਾਡੇ ਨਿੰਦਰ ਸ਼ੋਕਰ ਵੱਲੋਂ ਵੀ ਭੂਰੀ ਦੇ ਲਈ ਮਾਣ ਪੁੱਜਦਾ ਕੀਤਾ ਗਿਆ ਹੈ। ਇਹਨਾਂ ਵੀ ਬਿੱਲਾ ਸਾਡਾ ਵੀਰ ਸਪਰੈਂਜਾ ਬੈਂਕਟ ਹਾਲ ਤਿੰਨ ਅਗਸਤ ਜਿਹੜੀ ਉਹ ਯੰਗ ਕਬੱਡੀ ਕਲੱਬ ਟੋਰਾਂਟੋ ਦੇ ਵੱਲੋਂ ਇਕੱਤੀਵੇਂ Canada Kabaddi Cup ਦੀ ਹੈ। ਉਧਰ ਹੈਰੀ ਮੰਡੇਰ ਉਹਨਾਂ ਵੱਲੋਂ ਸੌ ਡਾਲਰ ਫੇਰ ਪੁੱਜਦਾ ਕੀਤਾ ਗਿਆ ਹੈ। ਆਓ ਵੇਖਦੇ ਵੀ ਨੌਜਵਾਨ ਹਰਮਨ ਬੁਲਟ ਆਓ ਲੇਟ ਕਰ ਗਏ।
ਲਓ ਮੈਦਾਨ ਦੇ ਵਿੱਚ ਹਰਮਨ ਬੁਲਟ ਖੀਰਾ ਵਾਲੀਆ ਵਾਧਾ ਹੋਇਆ ਕਬੱਡੀ ਖਿਡਾਰੀ ਆ ਮੇਰੀ ਸਾਹ ਆ ਉਖੜ ਦੇ ਪੈਰ। ਬਿੱਲੇ ਸੰਧੂ ਦਾ ਧੰਨਵਾਦ ਹੈ, ਦਾਲੇ ਭੱਟੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਡੇ ਸਤਿਕਾਰਯੋਗ ਮਾਨਯੋਗ ਵੀਰ ਕੁਲਵੰਤ ਧਾਮੀ, ਤਾਰੀ ਡਬਰੀ ਸਮੀਪੁਰੀ ਵਿੱਕੀ ਉਹਨਾਂ ਦਾ ਆਪ ਤੀਰਥ ਦਾਖਲ ਗਾਜ਼ੀਪੁਰੀ ਲੱਖੇ ਦਾ ਵਿਸ਼ੇਸ਼ ਤੌਰ ਤੇ ਧੰਨਵਾਦ।